ਅਸੀਂ ਇਸ ਟਾਈਮ ਖੜੇ ਹਾਂ ਜੀ ਸ਼ੈਪਟਨ ਦੇ ਵਿੱਚ, ਤੇ ਸ਼ੈਪਟਨ ਜਿਹੜਾ ਇੱਕ ਪੰਜਾਬੀਆਂ ਦੀ ਵਸੋਂ ਦਾ ਇੱਕ ਏਰੀਆ, ਜਿੱਥੇ ਕਿ ਬਹੁਤ ਪਹਿਲਾਂ ਤੋਂ ਪੰਜਾਬੀ ਆ ਕੇ ਵਸੇ ਆ ਤੇ ਬਹੁਤ ਸੋਹਣੇ ਰੰਗ ਭਾਗ ਉਹਨਾਂ ਨੇ ਲਾਏ ਆ, ਬਹੁਤ ਸੋਹਣਾ ਜਿਹੜਾ ਉਹਨਾਂ ਦੇ ਆਪਦੇ ਫਾਰਮਿੰਗ ਆ। ਤੇ ਫਾਰਮਿੰਗ ਦੇ ਵਿੱਚ ਇਸ ਟਾਈਮ ਅਸੀਂ ਸਰਦਾਰ ਗੁਰਮੀਤ ਸਿੰਘ ਦੇ ਬਲਾਕ ਤੇ ਆ ਬਲਾਕ ਦੇ ਉੱਤੇ ਆ ਜੀ, ਜਿਹੜੇ ਕਿ ਬਹੁਤ ਹੀ ਇੱਥੋਂ ਦੇ ਨਾਮਵਰ ਸ਼ਖਸੀਅਤ ਨੇ, ਗੁਰੂ ਘਰ ਦੇ ਵਿੱਚ ਵੀ ਬੜੀ ਸੇਵਾ ਨਿਭਾਉਂਦੇ ਆ, ਮੁੱਖ ਸੇਵਾਦਾਰ ਦੇ ਤੌਰ ਦੇ ਉੱਤੇ ਨੇ ਆਪਣੀ ਉਹਨਾਂ ਨੇ ਬਹੁਤ ਵਧੀਆ ਪਛਾਣ ਬਣਾਈ ਹੋਈ ਹੈ ਤੇ ਨਾਲ ਨਾਲ ਬੜੇ ਪਿਆਰੇ ਇਨਸਾਨ ਤੇ ਬਹੁਤ ਵਧੀਆ ਇੱਕ ਜਿਮੀ ਸਫਲ ਕਿਸਾਨ ਨੇ। ਤੇ ਉਸੇ ਦੀ ਅਸੀਂ ਅੱਜ ਜਿਹੜੀ ਤੁਹਾਨੂੰ ਜਿਹੜੀ ਉਹਨਾਂ ਦੀ ਜਿਹੜੀ ਹੁਣ ਤੱਕ ਦੀ ਮਿਹਨਤ ਆ, ਉਹ ਤੁਹਾਨੂੰ ਕੈਮਰੇ ਦੇ ਜ਼ਰੀਏ ਦਿਖਾ ਰਹੇ ਆ। ਦੇਖਿਆ ਤੁਸੀਂ ਹੁਣੇ ਦੇਖ ਰਹੇ ਆ ਵੀ ਇਹ ਪੀਅਰ, ਜਾਣੀ ਕਿ ਜਿਹਨੂੰ ਅਸੀਂ ਨਾਸ਼ਪਾਤੀ ਕਹਿੰਦੇ, ਉਹਦੀ ਵੈਰਾਈਟੀ ਹੈ। ਤੇ ਹੋਰ ਅੱਗੇ ਅੱਗੇ ਅਸੀਂ ਹੋਰ ਵੀ ਉਹਨਾਂ ਤੋਂ ਜਾਣਕਾਰੀ ਲੈਂਦੇ ਆ, ਸੋ ਚੱਲਦੇ ਹਾਂ ਅੱਗੇ। ਸੋ ਇਹਦੀ ਡ੍ਰਿਪ, ਜਿਹੜੀ ਡ੍ਰਿਪ ਇਰੀਗੇਸ਼ਨ ਦਾ ਸਿਸਟਮ ਹੈ, ਇਹਦੇ 'ਚ ਤੁਸੀਂ ਡ੍ਰਿਪ ਦੀ ਥਾਂ ਤੇ ਹਜੇ ਵੀ ਜਿਹੜੇ ਅੰਡਰ ਹੈੱਡ ਪਵਾ ਰਹੇ ਆ, ਤੇ ਕੀ ਗੱਲ, ਤੁਸੀਂ ਹਜੇ ਪਾਣੀ ਸੇਵ ਕਰਨ ਦੇ ਚੱਕਰਾਂ 'ਚ ਨਹੀਂ ਆਏ?
ਹਾਂਜੀ ਹਾਂ। ਨਹੀਂ ਨਹੀਂ, ਅਸਲ 'ਚ ਇੱਦਾਂ ਹੈ ਜੀ, ਦੇਖੋ ਚੱਕਰ ਕੀ ਹੈ ਨਾ, ਡ੍ਰਿਪ ਸਿਸਟਮ ਜਿਹੜਾ ਅਹ, ਛੋਟਾ ਦਰਖਤ ਹੈ ਉਹਦੇ ਵਾਸਤੇ ਹੈਗਾ ਉਹ ਵਾਇਬਲ ਹੁੰਦਾ, ਅਹ, ਪਰ ਜਿਹੜਾ ਦਰਖਤ ਵੱਡਾ ਉਹਦੇ ਵਾਸਤੇ ਉਹ ਕੋਈ ਵਾਇਬਲ ਨਹੀਂ ਹੈਗਾ, ਕਿਉਂਕਿ ਜਦੋਂ ਗਰਮੀ ਪਲੱਸ ਫੋਰਟੀ ਟੈਂਪਰੇਚਰ ਹੁੰਦਾ ਤਾਂ ਤੁਹਾਨੂੰ ਥ- ਘੱਟੋ ਘੱਟ ਥੱਲੇ ਥੋੜ੍ਹੀ ਜਿਹੀ ਗ੍ਰੀਨਰੀ ਗ੍ਰੀਨਰੀ ਵੇਖਣੀ ਪੈਂਦੀ ਹੈ।
ਹੂੰ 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 ਆ ਘਾਹ ਜਾਣ ਕੇ ਨਹੀਂ ਤੁਸੀਂ ਜਾਣੀ ਕਿ
ਜਿਹੜਾ ਹਾਂ ਇਹ ਜਾਣ ਕੇ ਨਹੀਂ ਹੁਣ ਹੁਣ ਕੱਟ ਰਹੇ ਹਾਂ, ਕਿਉਂਕਿ ਹੁਣ ਆਉਣ ਵਾਲੇ ਸਮੇਂ 'ਚ ਆਉਣ ਵਾਲੇ ਸਪਰੇਅ ਕਰਦੇ ਹਾਂ, ਸਪਰੇਅ ਕਰਦੇ ਹਾਂ ਸਪਰੇਅ, ਪਰ ਕਿਉਂਕਿ ਸਪਰੇਅ ਸਪਰੇਅ ਵੀ ਖਰਾਬ ਕਰਦੀ ਹੈ।
ਸਪਰੇਅ ਨਹੀਂ ਕਰਦੇ ਤੁਸੀਂ? ਅੱਛਾ।
ਜਿਹੜੀ ਸਪਰੇਹਾਂ ਵੀ ਹੈ ਨਾ ਦਰਖਤਾਂ ਨੂੰ ਇੰਨੀਆਂ ਅਮ, ਉਹ ਚੰਗੀਆਂ ਨਹੀਂ ਹੈਗੀਆਂ ਕਿ ਜਿ- ਜਿਹਦੇ ਨਾਲ ਕਿ ਤੁਸੀਂ ਆਪਾਂ ਉਹਨਾਂ ਨੂੰ ਕਹੀਏ ਵੀ ਹਾਂ ਇਹ ਬੈਨੀਫਿਸ਼ਰੀ ਹੈ ਆਲ ਦਾ ਟਾਈਮ।
ਹੂੰ ਹੂੰ ਹੂੰ
ਹਾਂ, ਉੱਦਾਂ ਸੋਹਣਾ ਲੱਗਦਾ ਕਲੀਨ ਬਾਗ, ਪਰ ਉਹਦੇ ਨਾਲ ਕੀ ਹੁੰਦਾ ਕਿ ਜਿਹੜੀਆਂ ਜਿਹੜੀਆਂ ਇਹਦੀ ਫਾਈਨ ਰੂਟ ਸਿਸਟਮ ਹੈ ਉਹ ਬਹੁਤ ਛੇਤੀ ਡੈਮੇਜ ਹੁੰਦਾ ਹੈ, ਕਿਉਂਕਿ ਜਿਹੜੀ ਉਹ ਵੀਡ ਕਿਲਰ ਹੈ, ਵੀਡ ਕਿਲਰ ਇਹਨੂੰ ਵੀ ਐਵੇਂ ਇਹਨੂੰ ਵੀ ਕਿਲ ਕਰਦੀ ਟਰਾਈ ਕਰਦਾ, ਤੇ ਉਹਦੇ ਨਾਲ ਜਿਹੜੀ ਜਿਹੜੀ ਟਰੀ ਦੀ ਹੈ ਜਿਹੜੀ ਅਹ, ਜਿੱਦਾਂ ਕਹਿੰਦੇ ਆ ਉਹਦਾ ਜਿਹੜੇ ਪੱਤੇ ਆ ਉਹ ਉਹ ਕਈ ਵਾਰ ਨਹੀਂ ਤੁਸੀਂ ਦੇਖ ਤੁਸੀਂ ਦੇਖੋਗੇ ਇੱਥੇ ਕਦੇ ਕਦੇ ਕਿਤੇ ਕਿਤੇ ਉਹ ਟਰੀਆਂ ਦੇ ਉੱਪਰ ਪ੍ਰੈਸ਼ਰ ਪਿਆ ਹੋਇਆ, ਉਹ ਹੈ ਦਵਾਈਆਂ ਦਾ ਕਾਰਨ।
ਹੂੰ ਇਹਨੂੰ ਵੀ ਮਾਰਦੇ। ਹੂੰ
ਇਸ ਕਰਕੇ ਇਸ ਕਰਕੇ ਇਹ ਇਹ ਇਹਨਾਂ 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 ਕਰਕੇ ਥੋੜ੍ਹੀ ਜਿਹੀ ਗ੍ਰੀਨਰੀ ਵੀ ਰੱਖਣੀ ਪੈਂਦੀ ਹੈ, ਕਿਉਂਕਿ ਹੀਟ ਹੀਟ ਬਹੁਤ ਹੈ।
ਨਹੀਂ, ਤੁਸੀਂ ਇੱਥੇ ਜਿਵੇਂ ਹੁਣ ਅੰਗੂਰਾਂ ਦੀ ਜੇ ਆਪਾਂ ਗੱਲ ਕਰਦੇ ਹਾਂ, ਅੰਗੂਰਾਂ 'ਚ ਇੱਕ ਤੋਂ ਡੇਢ ਮੈਗ ਪਾਣੀ ਨਾਲ ਤੁਸੀਂ ਅੰਗੂਰ ਪਾਲ ਲੈਂਦੇ ਹੋ ਸਾਲਾਨਾ, ਇਹ ਜੇ ਇਹਦੀ ਕੀ ਪਾਣੀ ਦੀ?
ਜਿਹੜਾ ਜਿਹੜਾ ਇਹ ਹੈ, ਇਹ ਸੈਕੰਡ ਮੋਸਟ ਵਾਟਰ ਕੰਜ਼ੰਪਸ਼ਨ ਹੈ ਇਹਦੀ।
ਓਕੇ
ਇਹ ਬਦਾਮਾਂ ਤੋਂ ਬਾਅਦ ਪੇਅਰਾਂ ਦੇ ਵਿੱਚ ਜ਼ਿਆਦਾ ਪਾਣੀ ਲੱਗਦਾ ਤੇ ਇੱਕ ਇੱਕ ਘੱਟੋ ਘੱਟ ਪੰਜ ਤੋਂ ਸਾਢੇ ਪੰਜ ਤੋਂ ਛੇ Between four and six mega litre ਪਰ।
ਓਕੇ mega litre ਤੇ ਪਰ ਈਅਰ।
ਹਾਂ ਹਾਂਜੀ ਹਾਂ, ਪਾਣੀ ਪਾਣੀ ਬਹੁਤ ਹੁੰਦਾ, ਇਸੇ ਕਰਕੇ ਜਿਹੜਾ ਜਿਹੜਾ ਪੇਅਰ ਹੈ ਸਾਰੇ ਦਾ ਸਾਰਾ ਪਾਣੀ ਦੇ ਸਿਰ ਤੇ ਹੈ।
ਅੱਛਾ, ਪਾਣੀ ਬਹੁਤ ਆ, ਪਾਣੀ ਫਿਰ ਤਾਂ ਹੀ ਇਹਦਾ ਵਜਨ ਵੀ ਹੁੰਦਾ, ਠੋਸ ਹੁੰਦਾ ਹੈ।
ਹਾਂ, ਤਾਂ ਹੀ ਹਾਂ ਵੇਟ।
ਹਾਂ, ਪਾਣੀ ਕਿੰਨੇ ਏਕੜ ਤੁਸੀਂ ਟੋਟਲ ਕਰ ਰਹੇ ਹੋ ਬਾਗਬਾਨੀ ਇੱਥੇ?
ਮੇਰੇ ਸਾਡੇ ਮੇਰੇ ਕੋਲ ਅੱਸੀ ਏਕੜ ਹੈ।
ਅੱਸੀ ਏਕੜ।
ਹਾਂ,
ਤੇ ਕੀ ਕੀ ਉਹਨਾਂ ਦਾ ਰੇਸ਼ੋ, ਪੇਅਰ ਕਿੰਨਾ ਤੇ ਹੋਰ?
ਇਹ ਰੇਸ਼ੋ ਪੇਅਰ ਅੱਸੀ ਏਕੜਾਂ ਦੇ ਵਿੱਚ ਤੇ ਤੁਸੀਂ ਲਾਈਏ ਲਾਓ ਘੱਟੋ ਘੱਟ ਸੱਠ ਪਰਸੈਂਟ ਪੇਅਰ ਨੇ।
ਸੱਠ ਪਰਸੈਂਟ ਪੇਅਰ। ਫਿਰ ਤੁਸੀਂ ਪੇਅਰ ਕਿੰਗ ਹੋ ਇੱਥੋਂ ਦੇ।
ਉਹ ਚਲੋ ਉਹ ਪੇਅਰ ਕਿੰਗ, ਪਰ ਸਾਡੇ ਨਾਲ ਮੇਰੇ ਨਾਲ ਬਹੁਤ ਵੱਡੇ ਵੱਡੇ ਗਰੋਅਰ ਨੇ ਜਿਹੜੇ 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 ਉਹਨੂੰ ਇਹਨਾਂ ਨੂੰ
ਅੱਛਾ,
ਪੰਜਾਬੀਆਂ ਚੋਂ
ਸਪਲਾਈ ਕਰਦੇ। ਪਰ ਪੰਜਾਬੀਆਂ ਪੰਜਾਬੀਆਂ ਜਾਣੀ ਮੈਂ ਹੁਣ ਤਕਰੀਬਨ ਸਭ ਨਾਲੋਂ ਬਿਗੇਸਟ ਇਹਦਾ
ਪੰਜਾਬੀਆਂ ਦੇ
ਪ੍ਰੋਡਕਸ਼ਨ ਪ੍ਰੋਡਕਟ ਕਰਦੇ ਮੈਂ।
ਸਪਲਾਇਰ ਹੈ ਐਸ ਪੀ ਸੀ ਦਾ, ਐਸ ਪੀ ਸੀ ਦਾ ਸਪਲਾਇਰ ਮੈਂ।
ਪ੍ਰੋਡਕਟ। ਓਕੇ, ਤੇ ਕਿੰਨਾ ਸਾਲ ਹੋ ਗਏ ਆਸਟ੍ਰੇਲੀਆ?
ਹਾਂ, ਮੈਨੂੰ ਹੋ ਗਏ ਛੱਬੀ ਸਤਾਈ ਸਾਲ ਹੋ ਗਏ।
ਵੀਹ ਸਤਾਈ ਸਾਲ। ਤੇ ਪੰਜਾਬ ਤੋਂ ਕਿਹੜਾ ਜ਼ਿਲ੍ਹਾ?
ਮੇਰਾ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ, ਹਾਂ, ਪਿੰਡ ਮੁਸਤਫਾਬਾਦ ਹੈ ਮੇਰਾ, ਜਿਹਦਾ ਜਿਹੜਾ ਸ਼ਹੀਦ ਕੇਹਰ ਸਿੰਘ ਦਾ ਪਿੰਡ ਹੈ।
ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਤੇ ਮੁਸਤਫਾਬਾਦ। ਅੱਛਾ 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 ਅੱਛਾ, ਚਲੋ ਕੋਈ ਨਹੀਂ, ਸਾਡੇ ਵੀ ਤੁਹਾਨੂੰ ਮੈਂ ਦੱਸ ਦਿਆਂ ਜਾਣਕਾਰੀ ਲਈ, ਇਸ ਵੀਡੀਓ ਦੇ ਜਿਹੜੇ ਡਾਇਰੈਕਟਰ ਆ ਜਾਂ ਇਹਨੂੰ ਡਾਇਰੈਕਟ ਕਰਦੇ ਆ, ਉਹ ਵੀ ਫਤਿਹਗੜ੍ਹ ਸਾਹਿਬ ਤੋਂ ਆ।
ਹਾਂਜੀ ਹਾਂਜੀ, ਅੱਛਾ
ਸੋ ਕਹਿੰਦੇ ਅਸੀਂ ਜੀਰੀ ਕੱਢਣ ਲੱਗੇ ਸੀ, ਟਾਈਮ ਨਹੀਂ ਲੱਗਦਾ।
ਅੱਛਾ,
ਚਲੋ ਵਧੀਆ ਲੱਗਿਆ ਜੀ। ਮੈਂ ਇੱਥੇ ਦੂਜੀ ਵਾਰ ਇਸ ਵਲੌਗ 'ਚ ਮੈਨੂੰ ਆਉਣ ਦਾ ਮੌਕਾ ਮਿਲਿਆ ਤੇ ਮੈਂ ਉਦੋਂ ਵੀ ਰੀਝ ਰਹਿ ਗਈ ਵੀ ਮੈਂ ਦਿਖਾਵਾਂ ਸਾਰਾ ਕੁਝ, ਪਰ ਆਪਾਂ ਦਿਖਾਉਣੇ ਆ ਕੈਮਰੇ ਦੀ ਅੱਖ ਤੋਂ ਤੇ ਹੋਰ ਵੀ ਤੁਹਾਡੇ ਤੋਂ ਜਾਣਕਾਰੀ ਲਵਾਂਗੇ। ਪਹਿਲਾਂ ਆਪਾਂ ਹੋਰ ਵਲੌਗ ਦੇਖੀਏ। ਇਹ ਇਹ ਹੁਣ ਐਪਲ, ਇਹ ਐਪਲ ਦੇ ਵਿੱਚ ਇਹ ਹਰਾ ਐਪਲ ਹੀ ਰਹਿਣਾ, ਉਹ ਗ੍ਰੀਨ ਐਪਲ ਹੈ।
ਹਾਂਜੀ ਹਾਂ ਹਾਂ, ਇਹ ਇਹ ਗ੍ਰੀਨ ਐਪਲ ਹੈ ਜੀ। ਇਹਦਾ ਗ੍ਰੀਨ, ਇਹਦਾ ਰੰਗ ਜਿੰਨਾ ਜ਼ਿਆਦਾ ਗ੍ਰੀਨ ਹੋਊਗਾ ਉਨੀ ਉਨੀ ਹੀ ਇਹਦੀ ਕੀਮਤ ਹੈ।
ਪਰ ਮੈਨੂੰ ਇੱਕ ਸਮਝ ਨਹੀਂ ਆਈ, ਮੈਂ ਗ੍ਰੀਨ ਐਪਲ ਇੰਡੀਆ 'ਚ ਤਾਂ ਮੈਂ ਆਖਦਾ ਕਿਤੇ ਨਹੀਂ ਖਾ ਕੇ ਦੇਖਿਆ ਸੀ, ਪਰ ਪਿਛਲੇ ਦਸ ਸਾਲ ਤੋਂ ਇੱਥੇ ਆਇਆ, ਮੈਨੂੰ ਹਜੇ ਤੱਕ ਗ੍ਰੀਨ ਐਪਲ 'ਚ ਮਿੱਠਾ ਜਾਂ ਟੇਸਟ ਨਹੀਂ ਮਿਲਿਆ, ਖੱਟਾਪਣ ਹੁੰਦਾ ਇਹ 'ਚ, ਕੀ ਪ੍ਰੋਬਲਮ?
ਹਾਂ, ਇਹ ਐਕਚੁਅਲੀ ਹੈ ਕਿ ਐਕਚੁਅਲੀ ਇਹ ਹੈ ਤਾਂ ਪ੍ਰੋਸੈਸਿੰਗ ਐਪਲ ਹੈ, ਕਿਉਂਕਿ ਇੱਥੇ ਕਰ ਬਹੁਤਾ ਖਾਣ ਵਾਸਤੇ ਘੱਟ, ਤੇ ਇਹਦੇ ਇਹਦਾ ਜਿਹੜਾ ਜਿੱਦਾਂ ਇਹਨੂੰ ਪ੍ਰੋਸੈਸ ਕਰਦੀ ਹੈ, ਐਸ ਪੀ ਸੀ ਪ੍ਰੋਸੈਸ ਕਰਦੀ ਹੈ, ਵਿੱਚ ਜੂਸ ਕੱਢਦੀ ਹੈ, ਤੇ ਇਹਦਾ ਇਹਦਾ ਜਿਹੜਾ ਮੁਰੱਬਾ ਆਪਾਂ ਬਣਾਉਂਦੇ ਹਾਂ, ਜਿਹਨੂੰ ਕਹਿੰਦੇ ਆ ਕੈਨਿੰਗ ਕਰਦੀ ਹੈ, ਤੇ ਬਾਕੀ ਇਹਨੂੰ ਬੋਇਲ ਕਰਕੇ ਐਪਲ ਪਾਈ ਜਿਹੜੀ ਉਹ ਐਪਲ ਪਾਈ ਇਸ ਦੀ ਬਣੀ ਹੁੰਦੀ ਹੈ।
ਅੱਛਾ ਜੀ। ਹੂੰ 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 ਅੱਛਾ ਜੀ। ਹੂੰ, ਅੱਛਾ, ਇਹਦੀ ਬਣੀ ਹੁੰਦੀ ਹੈ। ਓਕੇ ਓਕੇ ਓਕੇ,
ਹਾਂ, ਤੇ ਬਾਕੀ ਹੁਣ ਐਸੀ ਗੱਲ ਨਹੀਂ, ਖਾਣ ਵਾਸਤੇ ਸਭ ਨਾਲੋਂ ਜ਼ਿਆਦਾ ਐਂਟੀ ਆਕਸੀਡੈਂਟਸ ਇਸ ਇਸ ਐਪਲ 'ਚ ਨੇ, ਤੇ ਲੌਂਗ ਰਨ ਤੇ ਬਹੁਤ ਪੁਰਾਣਾ ਐਪਲ ਹੈ, ਜਿਵੇਂ ਕਹਿੰਦਾ ਸਾਰੇ ਐਪਲਾਂ ਦਾ ਬਾਪ ਹੈ ਇਹ।
ਇਸ ਐਪਲ ਦਾ, ਓਕੇ। ਹੂੰ ਹੂੰ ਅੱਛਾ, ਵੈਰਾਈਟੀ।
ਹਾਂਜੀ ਹਾਂ, ਵੈਰਾਈਟੀ ਦੇ ਤੌਰ ਤੇ।
ਤੇ ਇਹਦੇ ਮੈਂ ਬੂਟੇ ਦੇਖ ਰਿਹਾ ਵੀ ਬੜੇ ਛੋਟੇ ਆ, ਮੈਂ ਬਹੁਤ ਸਾਰੇ ਐਪਲ ਬਹੁਤ ਵੱਡੇ ਬੂਟੇ ਦੇਖੇ ਜਾਂ ਤੁਸੀਂ ਪ੍ਰੂਨ ਕਰਦੇ ਹੋ।
ਹਾਂ, ਪ੍ਰੂਨਿੰਗ ਕਰਦੇ ਆ ਕਿਉਂਕਿ ਬਹੁਤੇ ਵੱਡੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਲੇਬਰ ਨੂੰ ਵੀ ਪ੍ਰੋਬਲਮ ਹੈ।
ਤੇ ਇਹ ਪਾਣੀ ਕਿੰਨਾ ਕੁ ਲੈਂਦਾ?
ਇਹ ਪਾਣੀ ਕੋਈ ਤਿੰਨ ਤੋਂ ਚਾਰ, ਹਾਂ ਹਾਂ, ਇਹਨਾਂ ਨੂੰ ਪਾਣੀ ਬਹੁਤ ਜ਼ਿਆਦਾ ਨਹੀਂ ਚਾਹੀਦਾ, ਪਰ ਪਾਣੀ ਕੰਟੀਨਿਊਸਲੀ ਚਾਹੀਦਾ।
ਤਿੰਨ ਤੋਂ ਚਾਰ ਮੈਗ। ਤੇ ਇਹਦੀ ਹੁਣ ਜੇ ਇਸ ਬੂਟੇ ਇਸ ਬੂਟੇ ਦੀ ਦੇਖੀਏ ਤਾਂ ਕਿੰਨੀ ਉਮਰ ਆ?
ਇਹਦੀ ਉਮਰ ਹੈਗੀ ਹੈ ਸੱਤ ਸਾਲ ਹੈ, ਛੇ ਛੇ ਸਾਲ।
ਸੱਤ ਸਾਲ। ਤੇ ਕਿੰਨੇ ਸਾਲ ਦੀ ਹੋਰ ਏਜ ਹੈ ਇਹਨਾਂ ਦੀ?
ਇਹ ਅਜੇ ਚੱਲੂਗਾ ਘੱਟੋ ਘੱਟ ਵੀਹ ਸਾਲ।
ਵੀਹ ਸਾਲ ਹੋਰ ਚੱਲੂਗਾ। ਤੇ ਇਹਦੀ ਜਿਹੜੀ ਫਰੂਟ ਦੀ ਹੈ, ਜੇ ਮੰਨ ਲਈਏ ਜਦੋਂ ਇਸ ਸਾਲ ਲਾਏ ਅਸੀਂ, ਤੇ ਕਿੰਨੇ ਚਿਰ ਬਾਅਦ ਫਰੂਟ ਦਿੰਦਾ?
ਦੇਖੋ, ਜਿਹੜਾ ਐਪਲ ਹੈ ਸਟੋਨ ਫਰੂਟ ਤੋਂ ਸਭ ਨੂੰ ਬਾਅਦ ਚ ਸਭ ਨੂੰ ਛੇਤੀ ਕ੍ਰੌਪ ਦਿੰਦਾ ਹੈ ਇਹ।
ਅੱਛਾ, ਵੀ ਲਾਉਣ ਤੋਂ
ਜੇ ਤੁਸੀਂ ਚਾਹੋ ਤਾਂ ਮੈਂ ਤੁਹਾਨੂੰ ਇੱਕ ਦੂਜੇ ਬਲਾਕ 'ਚ ਲੈ ਕੇ ਜਾਂਦਾ, ਉਹ ਉਹ ਅਸੀਂ ਇਸ ਸਾਲ ਲਾਇਆ ਤੇ ਪੂਰੇ ਤਿੰਨਾਂ ਸਾਲਾਂ ਬਾਅਦ ਅਸੀਂ ਫੁੱਲ ਪ੍ਰੋਡਕਸ਼ਨ ਲੈਣੀ ਸ਼ੁਰੂ ਕਰ ਦੇਣੀ ਉਹਦੇ।
ਹੂੰ ਫੁੱਲ ਪ੍ਰੋਡਕਸ਼ਨ ਆ ਜਾਂਦੀ ਹੈ।
ਹਾਂ, ਪਰ ਇਹ ਜਦੋਂ ਤੁਸੀਂ ਫ੍ਰੀ ਸਟੈਂਡਿੰਗ ਕਰਦੇ ਹੋ ਬਿਨਾਂ ਟਰੈਲਸਾਂ ਤੋਂ, ਬਿਨਾਂ ਉਹ ਤੋਂ, ਫਿਰ ਤੁਹਾਨੂੰ ਥੋੜ੍ਹੀ ਜਿਹੀ ਇਹਦੀ ਜਿਹੜਾ ਰੂਟ ਸਿਸਟਮ ਉਹਨੂੰ ਸਟਰੋਂਗ ਕਰਨਾ ਪੈਂਦਾ, ਕਿਉਂਕਿ ਇਹਨੇ ਆਪਣਾ ਭਾਰ ਵੀ ਝੱਲਣਾ ਫਿਰ ਬਾਅਦ 'ਚ। ਪਰ ਅਦਰਵਾਈਜ਼ ਫਰੂਟ ਦਾ ਦੂਜੇ ਸਾਲ ਲੱਗ ਜਾਂਦਾ, ਫੁੱਲ ਹੋ ਜਾਂਦਾ ਇਹ। ਪਰ ਕਿਉਂਕਿ ਸਪੋਰਟ ਦੇਣ ਵਾਸਤੇ ਤੁਹਾਨੂੰ ਥੋੜ੍ਹਾ ਬਹੁਤਾ ਇਹਨੂੰ ਇਹਦਾ ਫਰੂਟ ਲਾ ਕੇ ਰੱਖਣਾ ਪੈਂਦਾ। ਐਕਚੁਅਲੀ ਤੀਏ ਚੌਥੇ ਸਾਲ ਇਹ ਪ੍ਰੋਡਕਸ਼ਨ ਦੇਣ ਲੱਗ ਜਾਂਦਾ।
ਮਾਫੀ ਚਾਹੁੰਦਾ, ਇੱਕ ਗੱਲ ਇਹੋ ਜਿਹੀ ਹੈ ਵੀ ਕਿਉਂਕਿ ਜਿੰਨੀਆਂ ਵੀ ਹੁਣ ਤੱਕ ਅਸੀਂ ਐਪੀਸੋਡ ਪਾਏ ਆ, ਉਹਨਾਂ 'ਚ ਨਾ ਇੱਕ ਸਵਾਲ ਉਸ ਤੋਂ ਬਾਅਦ ਮੈਨੂੰ ਬੜਾ ਤੇਜ਼ੀ ਨਾਲ ਆਉਂਦਾ, ਕਿਉਂਕਿ ਹਰ ਬੰਦੇ ਦੀ ਅਖੀਰ ਨਾ ਝੋਲੀ 'ਚ ਦਾਣੇ ਗਿਣਨ ਦੀ ਜਿਹੜੀ ਇੱਕ ਇੱਕ ਮੈਂਟੈਲਿਟੀ ਹੈ ਸਾਡੀ ਵੀ ਐਂਡ 'ਚ ਤੁਹਾਨੂੰ ਕੀ ਬਚਿਆ।
ਹਾਂ ਬਿਲਕੁਲ, ਦੇਖੋ
ਸੋ ਅਸੀਂ ਇਹ ਸਾਡੇ ਸਰੋਤਿਆਂ ਨੂੰ ਕਲੀਅਰ ਕਰੋ, ਕਈ ਵਾਰੀ ਅਸੀਂ ਇਹ ਪਰਸਨਲ ਵੀ ਹੁੰਦੀ ਹੈ ਗੱਲ, ਪਰ ਫਿਰ ਵੀ ਥੋੜਾ ਜਿਹਾ ਆਪਦੇ ਢੰਗ ਨਾਲ ਕਲੀਅਰ ਕਰੋ ਵੀ ਇੱਕ ਇੱਕ ਜਿਹੜਾ ਏਕੜ ਆ ਉਹ 'ਚੋਂ ਕਿੰਨੇ ਕੁ ਟਨ ਹੋ ਜਾਂਦਾ ਤੇ ਕੀ ਇਹਦਾ ਹੈ ਤੁਹਾਡੀ ਗਰੋਸ।
ਹਾਂ ਹਾਂ ਦੇਖੋ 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 ਕੋਈ ਵੀ ਕੋਈ ਵੀ ਚੀਜ਼ ਹੈ, ਜਦੋਂ ਤੋਂ ਜਦੋਂ ਆਪਾਂ ਹਿਸਾਬ ਕਿਤਾਬ ਨਾ ਕਰੀਏ ਤਾਂ ਉਹਦਾ ਕੋਈ ਮਤਲਬ ਨਹੀਂ ਹੁੰਦਾ ਹੈਗਾ।
ਹੂੰ ਜੀ
ਤੇ ਐਕਚੁਅਲੀ ਜਿਹੜੀ ਜਿਹੜੀ ਹੁਣ ਮਾਡਰਨ ਐਗਰੀਕਲਚਰ ਹੈ, ਮਾਡਰਨ ਐਗਰੀਕਲਚਰ ਬੜੀ ਫਾਈਨ ਟੋਨ ਸਿਸਟਮ ਹੈ।
ਜੀ ਜੀ
ਤੁਸੀਂ ਤੁਹਾਨੂੰ ਦੜਾ ਨਹੀਂ ਕਰ ਸਕਦੇ, ਕਿ ਜੇ ਦੜਾ ਕਰੋਗੇ ਤਾਂ ਤੁਹਾਨੂੰ ਕੁਝ ਨਹੀਂ ਮਿਲਣਾ।
ਹੂੰ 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 ਹੂੰ
ਜੇ ਤੁਸੀਂ ਐਜ਼ ਏ ਟਨ ਵੇਚੋਗੇ, you Can't make money. ਪਰ ਜੇ ਤੁਸੀਂ ਐਜ਼ ਏ ਐਜ਼ ਕਿਲੋ ਵੇਚੋਗੇ ਫਿਰ ਫਿਰ ਪੈਸਾ ਹੈ।
ਹੂੰ ਓਕੇ।
ਤੇ ਅਸੀਂ ਜਿਹੜਾ ਮੇਰਾ ਆਪਣਾ ਹੈ, ਮੈਂ ਟਰਾਈ ਕਰਦਾ ਜਿਹੜਾ ਫਰੂਟ ਮੈਨੂੰ ਮਿਲਦਾ ਐਜ਼ ਏ ਟਨੇਜ, ਜਿਹੜੇ ਕੈਨਰੀ ਦਾ ਕੋਟਾ ਉਹ ਉਹਦੀ ਅਸੀਂ ਕੁਆਲਿਟੀ ਵੱਲ ਵੀ ਧਿਆਨ ਦਿੰਦੇ ਬਹੁਤਾ, ਕਿਉਂਕਿ ਉਹ ਸਿਰਫ ਤੇ ਸਿਰਫ ਟਨੇਜ ਹੁੰਦਾ, ਉਹਨਾਂ ਨੇ ਵੀ ਉਹਨੂੰ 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 ਕੱਟਣਾ ਵੱਢਣਾ ਹੀ ਹੁੰਦਾ।
ਹੂੰ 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 ਹੂੰ
ਤੇ ਜਿਹੜਾ ਇਹ ਐਪਲ ਹੈ, ਐਪਲ ਨੂੰ ਬਹੁਤ ਜ਼ਿਆਦਾ ਤੁਸੀਂ ਦੇਖੋਗੇ ਥੱਲੇ ਪਿਆ ਐਪਲ, ਇਸ ਕਰਕੇ ਸਾਰਾ ਇਹ ਇਹਦਾ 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 ਇਹਦੀ ਜਿਹੜੀ ਰਿਟਰਨ ਹੈ ਉਹ ਬਾਈ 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 ਬਾਕਸਸ ਹੈ।
ਬਾਈ ਬਾਕਸਸ ਪਰ
ਹਾਂ, ਤੇ ਅੱਛਾ ਪਰ ਪਰ ਬਾਕਸ ਪਰ ਤੇਰਾਂ ਤੇ ਬਾਰਾਂ ਤੇਰਾਂ ਕਿਲੋ ਦਾ ਬਾਕਸ ਹੁੰਦਾ।
ਓ
ਜੇ ਤੁਸੀਂ ਦਸ ਬਾਕਸਾਂ ਦੇ ਵਿੱਚੋਂ ਤੁਸੀਂ ਅੱਠ ਬਾਕਸ ਵੀ ਵਧੀਆ ਕੱਢੋ ਤਾਂ ਅੱਠ ਬਾਕਸਾਂ ਨੂੰ ਤੁਸੀਂ ਘੱਟੋ ਘੱਟ ਤੀਹ ਡਾਲਰ ਨਾਲ ਕਨਵਰਟ ਕਰੋ ਤਾਂ ਇੱਕ ਇੱਕ ਦਰਖਤ ਦੇ ਉੱਪਰ ਤੇ ਦੋ ਸੌ ਡਾਲਰ ਦਾ ਫਰੂਟ ਹੁੰਦਾ ਹੈ।
ਹੂੰ ਠੀਕ ਹੈ, ਹੁੰਦਾ ਚਲੋ
ਦੋ ਸੌ ਦੋ ਸੌ ਤੇ ਚਲੋ ਸੌ ਹੰਡਰਡ, ਮੈਂ ਕਹਿੰਦਾ ਹੰਡਰਡ ਦਾ ਵੀ ਹੋ ਜਾਵੇ ਤਾਂ ਵੀ ਤਾਂ ਵੀ ਤੁਹਾਡਾ ਮਾਮਲਾ ਪ੍ਰੋਫਿਟੇਬਲ ਹੈ।
ਐਵਰੇਜ ਬਿਟਵੀਨ ਹੰਡਰਡ, ਹਾਂ ਹੰਡਰਡ ਜੀ। ਤੇ ਤਕਰੀਬਨ ਮੈਨੂੰ ਲੱਗਦਾ ਇਹ ਜਿਹੜੀ ਮੈਂ ਦੂਰੀ ਦੇਖ ਰਿਹਾ, ਕਿਉਂਕਿ ਅਸੀਂ ਵੀ ਬਾਗ ਬਣ ਰਹੇ ਹਾਂ, ਤਾਂ ਸੌ ਬੂਟੇ ਤੋਂ ਤਾਂ ਕਿਤੇ ਉੱਤੇ ਲੱਗਦੇ ਹੋਣੇ ਇਸ।
ਹਾਂ ਹਾਂ ਇਹ ਦੇਖੋ ਹੁਣ ਜਿਹੜਾ ਹੋਣਾ ਇਸ ਟਾਈਮ ਹੈ, ਹੁਣ ਤਾਂ ਤੁਸੀਂ ਲਓ ਵੀ ਏਕੜ ਦੇ ਵਿੱਚ ਜਿਹੜਾ ਨਵੀਂ ਨਵਾਂ ਹੁਣ, ਕਿਉਂਕਿ ਇਹ ਸਾਡਾ ਫਿਰ ਵੀ ਪੁਰਾਣਾ ਸਿਸਟਮ ਹੈ, ਜਿਹੜਾ ਨਵਾਂ ਸਿਸਟਮ ਹੈ ਉਹਦੇ ਵਿੱਚ ਤਾਂ ਚਾਰ ਬਾਈ ਇੱਕ ਮੀਟਰ ਹੈ, ਇੱਕ ਮੀਟਰ ਤੇ ਬੂਟਾ ਤੇ ਚਾਰ ਮੀਟਰ ਦਾ ਫਾਸਲਾ ਹੈ, ਤੇ ਉਸ ਹਿਸਾਬ ਨਾਲ ਇੱਕ ਏਕੜ ਦੇ ਵਿੱਚ ਅੱਠ ਸੌ ਬੂਟਾ ਲੱਗਦਾ ਹੈ।
ਹੂੰ ਉਹ ਤੇ ਚਾਰ ਮੀਟਰ ਦਾ ਫਾਸਲਾ। ਠੀਕ ਹੈ, ਅੱਠ ਸੌ ਬੂਟਾ ਲੱਗਦਾ ਫਿਰ ਤਾਂ।
ਹਾਂ, ਤੇ ਅੱਠ ਸੌ ਬੂਟੇ ਦੇ ਵਿੱਚੋਂ ਤੁਸੀਂ ਤੁਸੀਂ ਬਹੁਤ ਜ਼ਿਆਦਾ ਫਰੂਟ ਨਹੀਂ ਲੈਣਾ, ਤੁਸੀਂ ਫਰੂਟ ਲੈਣਾ ਗਿਣਤੀ ਦਾ ਜਿਹੜਾ ਹੰਡਰਡ ਪਰਸੈਂਟ ਪੈਕ ਆਊਟ ਹੋਵੇ।
ਹੂੰ ਜੀ ਜੀ, ਉਹ ਫਿਰ ਕੁਆਲਿਟੀ ਨਿਕਲ ਆਉਂਦੀ ਹੈ, ਤੁਸੀਂ ਥਿਨਿੰਗ ਵੱਧ ਕਰ ਦਿੰਦੇ ਹੋਵੋਗੇ।
ਹਾਂ, ਉਹਦੇ ਨਾਲ ਉਹ ਹਾਂ ਉਹਦੇ ਨਾਲ ਹਾਂ ਨੈਚੁਰਲੀ ਇਹ ਤੁਹਾਨੂੰ ਸਾਰੀ ਥਿਨਿੰਗ ਕਰਨੀ ਪਊਗੀ, ਤੁਹਾਨੂੰ ਗਿਣਵੇਂ ਫਰੂਟ ਰੱਖਣੇ ਪੈਣਗੇ, ਤੇ ਗਿਣਵੇਂ ਫਰੂਟ ਰੱਖਣ ਦੇ ਨਾਲ ਹੀ ਤੁਹਾਨੂੰ ਪੈਸਾ।
ਜੀ ਮੈਂ ਇੱਥੇ ਕੁਝ ਇੱਕ ਸਰੋਤਿਆਂ ਨੂੰ ਦੱਸ ਦਿਆਂ ਵੀ ਥਿਨਿੰਗ ਇੱਥੋਂ ਦਾ ਇੱਕ ਪ੍ਰੋਸੈਸ ਆ। ਮੈਨੂੰ ਆਉਣ ਸਾਰ ਬੜੀ ਘਬਰਾਹਟ ਹੋਈ ਸੀ ਜਦੋਂ ਮੈਂ ਕਿਸੇ ਨੂੰ ਥਿਨਿੰਗ ਕਰਦਾ ਦੇਖਿਆ। ਮੈਨੂੰ ਲੱਗਿਆ ਵੀ ਮਸਾਂ ਤਾਂ ਕੁਦਰਤ ਨੇ ਫਰੂਟ ਦਿੱਤਾ ਇੰਨਾ ਤੇ ਉਹ ਤੋੜ ਤੋੜ ਸਿੱਟ ਰਹੇ ਸੀ। ਪਰ ਜਿੱਦਾਂ ਸਰਦਾਰ ਗੁਰਮੀਤ ਸਿੰਘ ਹੋਰਾਂ ਨੇ ਦੱਸਿਆ, ਥਿਨਿੰਗ ਕਰਨ ਦਾ ਮਤਲਬ ਕੁਆਲਿਟੀ ਲੈਣਾ। ਸੋ ਕੁਆਲਿਟੀ ਤਾਂ ਹੀ ਵਧੂਗੀ ਜੇ ਘੱਟ ਕਰਾਂਗੇ, ਘੱਟ ਲਵਾਂਗੇ ਅਸੀਂ। ਮੈਂ ਇੱਕ ਹੋਰ ਸਵਾਲ, ਜਿਹੜੀਆਂ ਮੈਂ ਬਹੁਤ ਸਾਰੇ ਬਲੌਗ ਪਿੱਛੇ ਬਲੌਗ ਦੇਖ ਰਿਹਾ ਸੀ, ਉਹਨਾਂ 'ਚ ਤਾਰਾਂ ਵੀ ਪਾਈਆਂ ਹੋਈਆਂ ਅੱਜ ਕੱਲ੍ਹ ਅੰਗੂਰਾਂ ਵਾਂਗੂ,
ਹਾਂ, ਉਹ ਉਹ ਮੈਂ ਤੁਹਾਨੂੰ ਲੈ ਕੇ ਜਾਣਾ ਉੱਥੇ।
ਉਹ ਹੋਰ ਵੈਰਾਈਟੀ ਹੈ?
ਹਾਂ, ਉਹ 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 ਇੱਕ ਤਰੀਕਾ ਹੈ ਦਰਖਤ ਨੂੰ ਪਾਲਣ ਦਾ।
ਅੱਛਾ ਜੀ,
ਇਹ ਫ੍ਰੀ ਸਟੈਂਡਿੰਗ ਹੈ, ਤੁਸੀਂ ਦੇਖੋ ਨਾਲ ਦੇ ਵਿੱਚ ਤਾਰਾਂ ਲੱਗੀਆਂ ਹੋਈਆਂ, ਪਰ ਮੈਂ ਤੁਹਾਨੂੰ ਜਿਹੜਾ ਤਾਰਾਂ ਵਾਲਾ ਇੱਕ ਪੂਰੇ ਦਾ ਪੂਰਾ ਜੋ ਜਿਹੜਾ ਹੁਣ ਜੋ ਮਾਡਰਨਾਈਜ਼ ਮਾਡਰਨ ਸਿਸਟਮ ਹੈ, ਉਹਦੇ ਨਾਲ ਤੁਹਾਨੂੰ ਇੱਕ ਪੂਰਾ ਬਲੌਕ ਦਿਖਾਉਣਾ ਵੀ ਉਹ ਉਹ ਕਿਸ ਤਰ੍ਹਾਂ ਉਹਦਾ ਕੋਈ ਆਊਟਕਮ ਹੈ, ਕਿੱਦਾਂ ਉਹ ਉਹ 'ਚ ਇਨਵੈਸਟਮੈਂਟ ਹੈ, ਕਿੱਦਾਂ ਉਹਦੀ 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 ਰਿਟਰਨ ਹੈ।
ਹਾਂਜੀ, ਅੱਛਾ ਅੱਛਾ
ਹਰਮਨ ਰੇਡੀਓ ਆਸਟ੍ਰੇਲੀਆ ਦਾ ਪਹਿਲਾ ਪੰਜਾਬੀ ਰੇਡੀਓ, ਚੌਵੀ ਘੰਟੇ ਚੌਵੀ ਘੰਟੇ ਸੱਤੇ ਦਿਨ ਸੱਤੇ ਦਿਨ ਤੁਹਾਡਾ ਆਪਣਾ ਪਰਿਵਾਰਕ ਰੇਡੀਓ ਸਟੇਸ਼ਨ ਹਰਮਨ ਰੇਡੀਓ। ਹਰਮਨ ਰੇਡੀਓ।
ਪੂਰੀ ਦੁਨੀਆ ਦੇ ਵਿੱਚ ਤੁਸੀਂ ਜਿੱਥੇ ਕਿਤੇ ਵੀ ਵੱਸਦੇ ਹੋ, ਸੁਣ ਸਕਦੇ ਹੋ ਹਰਮਨ ਰੇਡੀਓ ਨੂੰ ਚੌਵੀ ਘੰਟੇ ਸੱਤੋਂ ਦਿਨ, ਕਦੋਂ ਵੀ, ਕਿਤੇ ਵੀ। Harman radio Australia.
Harman Radio.
ਅੱਛਾ। ਇਹ ਇਹ ਜਿਹੜੀ ਵੈਰਾਈਟੀ ਇਹਨੂੰ ਪਿੰਕ ਲੇਡੀ ਕਹਿੰਦੇ ਆ, ਤੇ ਇਹ ਤਾਂ ਬਹੁਤ ਮਿੱਠਾ ਹੁੰਦਾ ਖਾਣ 'ਚ, ਇਹ ਖਾਣ 'ਚ ਬਹੁਤ ਸਵਾਦ ਆ, ਕਿਉਂਕਿ ਮੈਂ ਤਾਂ ਜਦੋਂ ਸ਼ਾਪਿੰਗ ਜਾਣ ਜਾਂ ਇਹੀ ਲਿਆਉਣਾ ਹੁੰਦਾ।
ਹਾਂਜੀ ਹਾਂ, ਇਹ ਬਹੁਤ ਮਿੱਠਾ ਹੈ। ਇਹ ਬਿਲਕੁਲ ਬਿਲਕੁਲ, ਹਾਂ, ਇਹ ਸਭ ਤੋਂ ਵਧੀਆ ਐਪਲ ਇਹੀ ਹੈ ਜੀ ਖਾਣ ਵਾਲਾ।
ਅੱਛਾ ਅੱਛਾ। ਇਹਦੇ ਫਰੂਟ ਵੀ ਵੱਧ ਲੱਗਦਾ ਮੈਨੂੰ।
ਫਰੂਟ ਹੁਣ ਅਸੀਂ ਵਿੱਚੋਂ ਇੱਕ ਵਾਰ ਤੈਨੂੰ ਕੱਢ ਚੁੱਕੇ ਹਾਂ ਵਿੱਚੋਂ ਇਹਦੇ।
ਇਹ ਬੂਟਾ ਕਿੰਨੇ ਸਾਲ ਪੁਰਾਣਾ ਜੀ?
ਇਹ ਬੂਟਾ ਕੋਈ ਹੈਗਾ ਦੋ ਹਜ਼ਾਰ ਦੋ ਹਜ਼ਾਰ ਗਿਆਰਾਂ ਚ ਲੱਗਿਆ, ਪੰਜ ਸਾਲ ਪੁਰਾਣਾ ਹੈ।
ਅੱਛਾ, ਤੇ ਇਹ ਹੁਣ ਤਾਰਾਂ ਤਾਰਾਂ ਅੰਗੂਰਾਂ ਵਾਂਗੂ ਹੀ ਪਾਈਆਂ ਹੋਈਆਂ ਤੁਸੀਂ ਤੇ?
ਹਾਂਜੀ ਹਾਂ, ਇਹ ਤਾਂ ਇਹ ਸਿਰਫ ਤੇ ਸਿਰਫ ਇਸ ਕਰਕੇ ਹੈ ਕਿਉਂਕਿ ਬੂਟੇ ਦੀ ਜਿਹੜੀ ਫਾਸਲਾ ਨੇੜੇ ਹੈ।
ਹੂੰ ਹੂੰ।
ਪਹਿਲਾਂ ਅਸੀਂ ਸਟਾਰਟਿੰਗ ਦੇ ਵਿੱਚ ਇਹਨੂੰ ਫ੍ਰੀ ਸਟੈਂਡਿੰਗ ਕੀਤਾ ਸੀ, ਪਰ ਬਾਅਦ ਚ ਫਾਸਲਾ ਨੇੜੇ ਹੈ, ਚਾਰ ਪੁਆਇੰਟ ਪੰਜ ਮੀਟਰ ਹੈ ਤੇ ਇੱਕ ਪੁਆਇੰਟ ਦੋ ਤਿੰਨ ਮੀਟਰ ਦੇ ਉੱਪਰ ਇਹ ਬੂਟਾ ਹੈ।
ਅੱਛਾ, ਐਂ ਤੇ ਐਂ ਫਾਸਲਾ ਨੇੜੇ ਆ। ਅੱਛਾ, ਤੁਸੀਂ ਫਿਰ ਮੀਨਸ ਤੁਹਾਡਾ ਟਰੈਕਟਰ ਚਲਾਉਣਾ ਤੁਹਾਡੇ ਕੰਮ ਲਈ ਇਹ ਤਾਰਾਂ ਜ਼ਰੂਰੀ ਆ।
ਹਾਂ ਹਾਂ, ਇਹ ਇਹ ਜ਼ਰੂਰੀ ਹੈ। ਹਾਂ, ਤੇ ਬਾਕੀ ਇਹ ਵੀ ਕਿਉਂਕਿ ਜਦੋਂ ਹੁਣ ਤੁਸੀਂ ਇਹਨਾਂ ਨੂੰ ਦਰਖਤਾਂ ਤੋਂ ਫਰੂਟ ਲੈਣਾ, ਹੁਣ ਅਸੀਂ ਫਰੂਟ ਉੱਪਰ ਤੱਕ ਲੈ ਸਕਦੇ ਹਾਂ,
ਓਕੇ ਓਕੇ। ਹੂੰ ਹਾਂ, ਉਹ ਟੁੱਟਣੀਆਂ ਨਹੀਂ ਟਾਹਣੀਆਂ, ਸਪੋਰਟ ਬਣ ਗਈ।
ਟੁੱਟਣਗੇ ਨਹੀਂ, ਕਿਉਂਕਿ ਇਹ ਸਾਰੀਆਂ ਸਾਰੀਆਂ ਪੈਕ ਕਰੀ ਕਰੀ ਹੋਈਆਂ, ਸਾਰੀਆਂ ਬੰਨੀਆਂ ਹੋਈਆਂ।
ਪਰ ਇਹ ਐਕਸਟਰਾ ਖਰਚਾ ਤਾਂ ਤੁਹਾਡਾ ਵੱਧਦਾ ਫਿਰ।
ਹਾਂ, ਖਰਚਾ ਇਹਦਾ ਹੈਗਾ ਖਰਚਾ, ਪਰ ਐਂ ਵੀ ਜਦੋਂ ਤੁਸੀਂ ਕਿਸੇ ਚੀਜ਼ 'ਚ ਇਨਵੈਸਟਮੈਂਟ ਕਰਦੇ ਹੋ ਤਾਂ ਨੰਬਰ ਦੋ ਤੇ ਤੁਸੀਂ ਉਹਦੀ ਰਿਟਰਨ ਦੇਖਣੀ ਹੈ, ਤੇ ਰਿਟਰਨ ਦੇ ਵਿੱਚ ਤੁਹਾਨੂੰ ਤੁਹਾਨੂੰ ਉਹ ਇਹ ਚੀਜ਼ ਨੇ ਤੁਹਾਨੂੰ ਅਵਾਰਡ ਦੇਣਾ ਲੌਂਗ ਟਰਮ ਤੇ।
ਹੂੰ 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 ਹੂੰ
ਬਾਕੀ ਐਗਰੀਕਲਚਰ ਹੈ ਵੀ ਇੱਕ ਇਹ ਤੁਹਾਨੂੰ ਪਤਾ ਹੈ ਵੀ ਪੂਰੇ ਦਾ ਪੂਰਾ ਜਿਹੜਾ ਜੋੜ ਘਟਾਓ ਹੈ, ਤੁਹਾਨੂੰ first you have to invest the money, then you will get back, ਠੀਕ ਨੀ?
ਯਾ ਹਾਂ, ਇਹ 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 ਸਭ ਤੋਂ ਵੱਡੀ ਗੱਲ ਆ ਵੀ ਜੇ ਤੁਸੀਂ ਕੋਈ ਬੀਜੋਗੇ ਤਾਂ ਵੱਢ ਲਓਗੇ।
ਹਾਂ, ਤੇ ਹਾਂ, ਬਾਕੀ ਇਹ ਜਿਹੜਾ ਬੜਾ ਰੈਜ਼ਿਲੀਐਂਟ ਬਿਜ਼ਨਸ ਹੈ, ਇਹ ਬਿਜ਼ਨਸ ਦੇ ਵਿੱਚ ਬਹੁਤੀ ਐਕਸਾਈਟਮੈਂਟ ਨਹੀਂ ਹੈਗੀ ਵੀ ਜੇ ਕਹੀ ਕਹੀਏ ਵੀ ਹਾਂ ਆਪਾਂ ਵੀ can make millions, ਉਹ ਉਹ ਇੱਥੇ ਹੈ ਨਹੀਂ।
ਹੂੰ ਹੂੰ ਹਾਂ ਹੂੰ ਹੂੰ
ਪਰ ਇਹ ਹੈ ਵੀ ਬਹੁਤ ਵਧੀਆ ਲਿਵਿੰਗ ਹੈ ਤੇ ਤੁਹਾਡਾ ਜਿਹੜਾ ਸਾਈਕਲ ਹੈ ਉਹ ਸਾਈਕਲ ਇੱਦਾਂ ਵੀ ਤੁਸੀਂ ਐਟਲੀਸਟ ਦੋ ਸਾਲ ਦਾ ਤੁਹਾਡੇ ਕੋਲ ਜਾਬਤਾ ਹੋਣਾ ਚਾਹੀਦਾ ਕਿ ਦੋ ਸਾਲ, ਇਹ ਕਿਉਂਕਿ ਰਿਸਕੀ ਬਿਜ਼ਨਸ ਹੈ।
ਹੂੰ ਹੂੰ ਇੱਕ ਫਸਲ ਨਾ ਹੋਈ ਤਾਂ ਦੋ ਸਾਲਾਂ ਦਾ ਫਰਕ ਪੈ ਜਾਂਦਾ।
ਹਾਂ ਹਾਂ, ਦੋ ਸਾਲਾਂ ਦਾ ਫਰਕ ਪੈ ਗਿਆ। ਤੇ ਉਹ ਪਰ ਇਹ ਇਦਾਂ ਦੀ, ਕਿਉਂਕਿ ਮੈਂ ਪਿਛਲੇ ਸਮਝ ਲਓ ਪਿਛਲੇ ਵੀਹ ਸਾਲਾਂ ਤੋਂ ਹੈ, ਤੇ ਵੀਹ ਸਾਲਾਂ ਦੇ ਵਿੱਚ ਕੰਟੀਨਿਊਸਲੀ ਕਈ ਬਹੁਤ ਵੱਡੇ ਵੱਡੇ ਸੀਜ਼ਨ ਵੀ ਲੱਗੇ ਆ ਜਿਨ੍ਹਾਂ ਦੇ ਵਿੱਚ ਅਸੀਂ ਬੜਾ ਵਧੀਆ ਪੈਸਾ ਬਣਾਇਆ, ਪਰ ਬਹੁਤ ਬਹੁਤ ਡਾਊਨਫਾਲ, ਗ੍ਰਾਫ ਥੱਲੇ ਵੀ ਬਹੁਤ ਗਏ ਜਦੋਂ ਅਸੀਂ ਕੁਝ ਵੀ ਨਹੀਂ ਬਣਾਇਆ।
ਹੂੰ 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 ਜੀ।
ਪਰ ਇਹ ਇਹ ਫਸਲੀ ਚੱਕਰ ਹਮੇਸ਼ਾ ਦੁਨੀਆ ਦਾ ਇਦਾਂ ਹੀ ਚੱਲਦਾ ਹੈ।
ਚੱਲਦਾ ਰਹਿੰਦਾ ਰਹਿੰਦਾ।
ਹਾਂ
ਪਰ ਇੱਕ ਚੀਜ਼ ਧਿਆਨ ਰੱਖਣ ਵਾਲੀ ਕਿ ਯਾਰ ਜਦੋਂ ਸਾਡੇ ਕੋਲ ਪੈਸਾ ਵੱਧ ਬਣ ਜਾਂਦਾ ਨਾ, ਉਦੋਂ ਅਸੀਂ ਖੂਹ ਹੋਰ ਪੱਟ ਲੈਂਦੇ ਹਾਂ।
ਹਾਂ ਹਾਂ, ਉਹ ਖੂਹ ਅਸਲ 'ਚ ਨਹੀਂ ਇਹਦੇ 'ਚ ਪੱਟਣੇ ਚਾਹੀਦੇ, ਕਿਉਂਕਿ ਮੈਨੂੰ ਇਹ ਜਿਹੜਾ ਤਜਰਬਾ ਹੈ, ਮੈਂ ਜਦੋਂ ਪਹਿਲੇ ਸਾਲਾਂ ਦੇ ਵਿੱਚ, ਜਦੋਂ ਮੇਰੇ ਪਹਿਲੇ ਸਾਲ ਮੇਰੇ ਕੋਲ ਆਇਆ ਫਾਰਮਿੰਗ ਦੇ ਵਿੱਚ ਪੈਸਾ, ਤਾਂ ਜੋ ਮੇਰੇ ਇੱਥੇ ਦੇ ਚੰਗੇ ਐਡਵਾਈਜ਼ਰ ਤੇ ਇਟਾਲੀਅਨ ਬੰਦੇ ਸੀ ਮੇਰੇ ਉਹ, ਜਿਨ੍ਹਾਂ ਦੇ ਮੈਂ ਕੰਮ ਵੀ ਕਰਦਾ ਰਿਹਾ ਆਪ ਖੁਦ ਇਹਦੇ ਮਜ਼ਦੂਰ, ਤੇ ਉਹਨਾਂ ਨੇ ਮੈਨੂੰ ਦੱਸਿਆ, ਕਹਿੰਦਾ ਵੀ ਵੀ ਐਕਸਾਈਟਡ ਨਹੀਂ ਹੋਣਾ, ਬੜਾ ਸਰਕਾਰ ਵੱਲੋਂ ਹੈ ਇਹਦਾ ਬੰਦੋਬਸਤ ਕੀਤਾ ਹੈ, ਜੇ ਤੁਹਾਡੇ ਕੋਲ ਲੱਖ ਲੱਖ ਪੈਸਾ ਬਣ ਜਾਂਦਾ, ਤੁਹਾਨੂੰ ਪਤਾ ਵੀ you have to pay the tax.
ਤੇ ਹਾਂ ਹਾਂ ਹੂੰ ਹੂੰ ਜੀ ਜੀ ਜੀ
ਪਰ ਉਹਦੇ ਵਾਸਤੇ ਗਵਰਨਮੈਂਟ ਦੇ ਹੈਗੇ ਪ੍ਰੋਗਰਾਮ ਕਿ ਤੁਸੀਂ ਤੁਹਾਨੂੰ ਟੈਕਸ ਦੇਣ ਦੀ ਲੋੜ ਨਹੀਂ ਹੈਗੀ, ਤੁਸੀਂ ਫਾਰਮ ਮੈਨੇਜਮੈਂਟ ਡਿਪੋਜ਼ਿਟ ਦੇ ਵਿੱਚ ਜਾ ਕੇ ਪੈਸਾ ਜਮ੍ਹਾਂ ਕਰਾਓ ਤੇ ਉਹ ਪੈਸੇ ਨੂੰ ਤੁਸੀਂ ਪੰਜ ਸਾਲ ਤੱਕ ਰੋਲ ਓਵਰ ਵੀ ਕਰ ਸਕਦੇ ਹੋ, ਤੇ ਉਹ ਰੋਲ ਓਵਰ ਦੇ ਵਿੱਚ ਤੁਹਾਨੂੰ ਵਿਆਜ ਵੀ ਮਿਲੂਗਾ।
ਹੂੰ ਹੂੰ ਅੱਛਾ।
ਤੇ ਹੁਣ ਨਵੀਂ ਇਹਨਾਂ ਦੀ ਸਕੀਮ ਆਈ ਹੈ ਗਵਰਨਮੈਂਟ ਦੀ, ਇਸ ਸਾਲ ਇਹ ਇੱਕ ਜੁਲਾਈ ਤੋਂ ਸ਼ੁਰੂ ਹੋਣੀ ਹੈ, ਤੇ ਉਹਨਾਂ ਨੇ ਉਹ ਕਰਿਆ ਕਿ ਜਿਹੜਾ ਜਿਹੜਾ ਉਸ ਉਸ ਅਕਾਊਂਟ ਦੇ ਵਿੱਚ ਪਿਆ ਪੈਸਾ ਹੈ ਉਹ ਤੁਹਾਡਾ ਜਿਹੜਾ ਲੋਨ ਨੂੰ ਆਫਸੈਟ ਕਰੇਗਾ, ਤੇ ਤੁਹਾਨੂੰ ਜੇ ਲੋਨ ਤੇ ਤੁਸੀਂ ਉਹਨੂੰ ਵਿਆਜ ਨਹੀਂ ਦੇਣਾ ਪਏਗਾ।
ਓਕੇ। ਹੂੰ ਹੂੰ ਓਕੇ।
ਜੇ ਤੁਹਾਨੂੰ ਬੈਂਕ ਵਿਆਜ ਨਹੀਂ ਦਿੰਦੀ, ਬੈਂਕ ਬੈਂਕ ਨੇ ਉਹ ਵਿਆਜ ਨਹੀਂ ਦੇਣਾ, ਪਰ ਤੁਹਾਨੂੰ ਆਫਸੈਟ ਆਫਸੈਟ ਮਿਲੂਗਾ।
ਹੂੰ ਤੁਹਾਨੂੰ ਆਫਸੈਟ ਤੇ ਮਿਲੂਗਾ।
ਉਹਦੇ ਨਾਲ ਕੀ ਹੈ ਵੀ ਕਿਉਂਕਿ ਜਦੋਂ ਆਪਾਂ ਕੋਈ ਲੋਨ ਲੈਂਦੇ ਹਾਂ ਉਹ ਹਮੇਸ਼ਾ ਜ਼ਿਆਦਾ ਹੁੰਦਾ, ਬਸ਼ਰਤੇ ਕਿ ਜਦੋਂ ਸਾਨੂੰ ਡਿਪੋਜ਼ਿਟ ਦੇ ਸਾਨੂੰ ਪੈਸੇ ਘੱਟ ਦਿੱਤੇ ਜਾਂਦੇ ਆ।
ਹੂੰ
ਪਰ ਹੁਣ ਇਹ ਗਵਰਨਮੈਂਟ ਨੇ ਪ੍ਰਾਇਮਰੀ ਪ੍ਰੋਡਿਊਸਰ ਵਾਸਤੇ ਜਾਂ ਐਗਰੀਕਲਚਰ ਵਾਸਤੇ ਨਵੀਂ ਸਕੀਮ ਕੱਢੀ ਜਿਹੜੀ ਵਧੀਆ।
ਸੋ ਕਹਿਣ ਦਾ ਤੁਹਾਡਾ ਭਾਵ ਅਖੀਰ ਉੱਥੇ ਆ ਗਿਆ ਵੀ ਐਗਰੀਕਲਚਰ ਨਾ ਕਹੀਏ, ਐਗਰੀ ਬਿਜ਼ਨਸ ਕਹਿ ਕੇ ਇਹਨੂੰ ਜੇ ਚੱਲੀਏ।
ਹਾਂ, ਹੈਗੀ ਐਕਚੁਅਲੀ ਹੈ ਐਗਰੀ ਬਿਜ਼ਨਸ।
ਐਗਰੀ ਬਿਜ਼ਨਸ ਆ, ਜੇ ਬਿਜ਼ਨਸ ਦੇ ਤਹਿਤ ਇਹਨੂੰ ਚਲਾਈਏ ਤਾਂ ਇਹ ਵੱਡੇ ਵੱਡੇ ਬਿਜ਼ਨਸਾਂ ਨੂੰ ਮਾਤ ਪਾ ਸਕਦਾ।
ਹਾਂ, ਐਗਰੀ ਬਿਜ਼ਨਸ। ਹਾਂ ਹਾਂ, ਨਹੀਂ ਦੇਖੋ ਬਹੁਤ ਬਹੁਤ ਇੱਥੇ ਦੇ ਸ਼ੈਪਟਨ ਦੇ ਜਿਹੜੇ ਮੋਸਟ ਰਿਚ ਬੰਦੇ ਆ ਉਹ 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 ਜ਼ਿਮੀਂਦਾਰ ਨੇ।
ਹਾਂਜੀ। ਹੂੰ ਜ਼ਿਮੀਂਦਾਰ। ਸੋ ਇੱਕ ਚੀਜ਼ ਆਪਾਂ ਜਿਹੜੀ ਇਹ ਸਾਰੇ ਕੰਮ ਚ ਹੋਇਆ, ਰਿਵਰਲੈਂਡ ਦੇ ਵਿੱਚ ਮੈਂ ਦੇਖਿਆ ਵੀ ਇੱਥੇ ਡਰਾਟ ਆਈ ਪਿਛਲੇ ਪੰਜ ਸੱਤ ਸਾਲ ਪਹਿਲਾਂ, ਤੇ ਡਰਾਟ ਨਾਲ ਕਾਫੀ ਚੀਜ਼ਾਂ ਦੇ ਪ੍ਰਭਾਵ ਪਿਆ।
ਹਾਂ ਹਾਂ ਹਾਂ,
ਇੱਥੇ ਪਾਣੀ ਦਾ ਕੀ ਸਿਸਟਮ?
ਦੇਖੋ ਸੇਮ ਰਿਵਰਲੈਂਡ ਦਾ ਏਰੀਆ ਵੀ, ਉਹ ਜੇ ਉੱਥੇ ਪਾਣੀ ਦੀ ਪ੍ਰੋਬਲਮ ਆਈ ਇੱਥੇ ਵੀ ਆਈ ਹੈ, ਕਿਉਂਕਿ ਉੱਥੋਂ ਵੀ ਪਾਣੀ ਉਹ ਵੀ ਮਰੀ ਰਿਵਰ ਚੋਂ ਵਰਤਦੇ ਆ, ਤੇ ਇੱਥੇ ਵੀ ਗੋਲਵਨ ਸਿਸਟਮ ਹੈ, ਗੋਲਵਨ ਰਿਵਰ ਹੈ।
ਜੀ, ਇੱਥੇ ਵੀ ਆਈ ਹੈ, ਮਰੇ ਚੋਂ ਹੀ ਵਰਤਦੇ। ਹਾਂਜੀ। ਹੂੰ ਹੂੰ
ਨੈਚੁਰਲੀ ਜਦੋਂ ਜਦੋਂ ਦਰਿਆਵਾਂ ਨੇ ਥੱਲੇ ਜਾਣਾ ਪਾਣੀ ਦੀ ਕਮੀ ਆਉਣੀ ਹੈ।
ਤੇ ਥੱਲੜਾ ਪਾਣੀ?
ਥੱਲੜਾ ਪਾਣੀ ਇੱਥੇ ਹੈ ਪਰ ਪਰ ਬੜਾ ਘੱਟ ਹੈ, ਕਿਉਂਕਿ ਜਿਹੜਾ ਉਹਦਾ ਲੈਵਲ ਹੈ ਉਹ ਬਹੁਤ ਡੂੰਘਾਈ 'ਚ ਹੈ।
ਹੂੰ ਹੂੰ ਹੂੰ
ਪਰ ਆਸਟ੍ਰੇਲੀਆ ਇਹ ਪੂਰੇ ਦੀ ਗਵਰਨਮੈਂਟ ਦਾ ਇੱਕ ਕਾਨੂੰਨ ਹੈ ਕਿ ਪੰਜਾਹ ਮੀਟਰ ਤੱਕ ਤਾਂ ਤੁਸੀਂ ਪਾਣੀ ਚੱਕ ਸਕਦੇ ਹੋ, ਪੰਜਾਹ ਮੀਟਰ ਤੋਂ ਬਾਅਦ ਤੁਹਾਨੂੰ ਅਲਾਉ ਨਹੀਂ ਕਰਦੇ।
ਹੂੰ ਹੂੰ
ਤੇ ਉਸ ਜਿਹੜੀ ਇਹ ਸ਼ੈਪਟਨ ਦਾ ਖਾਸ ਕਰਕੇ ਏਰੀਆ ਹੈ, ਇਹਦੇ ਵਿੱਚ ਜਿਹੜਾ ਪੰਜਾਹ ਮੀਟਰ ਤੇ ਤਲ ਹੈ ਉਹ ਨੂਣ ਵਾਲੇ ਪਾਣੀ ਦਾ ਹੈ।
ਹੂੰ
ਤੇ ਨੂਣ ਵਾਲੇ ਪਾਣੀ ਨੂੰ ਤੁਸੀਂ ਦਰਖਤਾਂ ਨੂੰ ਲਾ ਨਹੀਂ ਸਕਦੇ। ਹਾਂ, ਬਹੁਤ ਪ੍ਰੋਬਲਮ ਆ ਜਾਵੇ, ਮਿਕਸ ਟੂਗੇਦਰ, ਦੋ ਪਾਣੀ ਨੂੰ ਮਿਕਸ ਕਰਕੇ ਤੁਸੀਂ ਬੁੱਤਾ ਸਾਰ ਸਕਦੇ ਹੋ।
ਓਕੇ।
ਪਰ ਉਹ ਉਹ ਪਾਣੀ ਅੰਦਰ ਧਰਤੀ ਵਾਲਾ ਕੋਈ ਨਹੀਂ, ਪਰ ਕਿਉਂਕਿ ਡੈਮ ਹੈ ਇੱਥੇ, ਜੋ ਪਾਣੀ ਦੀ ਐਲੋਕੇਸ਼ਨ ਹੈਗੀ ਹੈ, ਜਦੋਂ ਡੈਮ ਦੀ ਪੋਜੀਸ਼ਨ ਥੱਲੇ ਜਾਂਦੀ ਹੈ ਤਾਂ ਨੈਚੁਰਲੀ ਇਹ ਪਾਣੀ ਦੀ ਕੀਮਤ ਹਾਂ ਘਟਾ ਦਿੰਦੇ ਹਾਂ, ਐਲੋਕੇਸ਼ਨ ਘਟਾ ਦਿੰਦੇ ਹਾਂ, ਤੇ ਉਹਦੇ ਨਾਲ ਇੱਥੋਂ ਔਖਾ ਹੋ ਜਾਂਦਾ, ਪਰ ਪਰ ਇਹ ਤਾਂ ਹੁਣ ਨੈਚੁਰਲ ਵੇ ਹੈ, ਹਾਂ, part of the part of the game.
ਕਹਿਣ ਦਾ ਭਾਵ ਆ ਇੱਥੇ ਪਾਣੀ ਚੰਗਾ ਨਹੀਂ, ਉਹ ਪਰਸੈਂਟੇਜ ਘਟਾ ਦਿੰਦੇ ਆ। Allocation part of the business ਆ।
ਉਹਦਾ ਜੇ ਹੁਣ ਆਪਾਂ ਪਾਣੀ ਪੀਣਾ ਤਾਂ ਵੀ ਆਪਾਂ ਨੂੰ ਪਾਣੀ ਤਾਂ ਚਾਹੇ ਮਹਿੰਗਾ ਮਿਲੇ ਸਸਤਾ ਮਿਲੇ, ਪੀਣਾ ਹੀ ਹੈ
ਸੋ ਤੁਸੀਂ ਤੁਸੀਂ ਜਾਣੀ ਕਿ ਪੈਕਿੰਗ ਸ਼ੈੱਡ should ਨਹੀਂ ਬਣਾਏ ਹੋਏ, ਪਰ ਫੇਰ ਵੀ ਤੁਹਾਨੂੰ ਉਹ ਮਸ਼ੀਨਰੀ ਤਾਂ ਚਾਹੀਦੀ ਹੋਊਗੀ।
ਨਾ। ਮੈਂ ਪੈਕਿੰਗ
ਮੈਂ ਦੇਖਿਆ ਵੀ ਇਹ ਤੋੜਨ ਵਾਸਤੇ ਪਲੇਟਫਾਰਮ ਵਗੈਰਾ ਹੋਰ।
ਹਾਂ ਹਾਂ, ਉਹ ਸਾਰੇ ਆਪ ਤੁਹਾਨੂੰ ਦਿਖਾ ਦਿੰਦੇ ਹੁਣ।
ਚਲੋ ਆਪਾਂ ਦੇਖਦੇ ਹਾਂ।